ਸਵੇਰੇ ਸਵੇਰੇ ਪੈ ਗਿਆ ਪੰਗਾ, ਲਗਾਤਾਰ ਕਿਸਾਨ ਅੱਗੇ ਵਧਣ ਦੀਆਂ ਕਰ ਰਹੇ ਨੇ ਕੋਸ਼ਿਸ਼ਾਂ। ਦੋ ਦੇਖ ਰਹੇ ਹੋ ਦੋਸਤੋ ਕਿਵੇਂ ਜਿਹੜਾ ਪ੍ਰਸ਼ਾਸਨ ਵੱਲੋਂ ਆਂਸੂ ਗੈਸ ਤੇ ਅਥਰੂ ਗੈਸ ਦੇ ਗੋਲੇ ਜਿਹੜੇ ਕਿਸਾਨਾਂ ਦੇ ਉੱਪਰ ਸਿੱਟੇ ਜਾ ਰਹੇ ਨੇ ਲਗਾਤਾਰ।
ਦੋਸਤੋ, ਗਿਆਰਾਂ ਵਜੇ ਐਲਾਨ ਹੋਇਆ ਸੀ ਕਿਸਾਨਾਂ ਵੱਲੋਂ ਬਾਰਡਰ ਤੋੜਨ ਦਾ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਮਾਹੌਲ ਕਾਫੀ ਤਣਾਅਪੂਰਨ ਵਗ ਗਿਆ। ਤੁਸੀਂ ਸਾਹਮਣੇ ਵੇਖ ਰਹੇ ਹੋ, ਲਗਾਤਾਰ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਤੇ ਲਗਾਤਾਰ ਜਿਹੜੇ ਪਾਣੀ ਦੀਆਂ ਬੁਛਾੜਾਂ ਕਿਸਾਨਾਂ ਤੇ ਕੀਤੀਆਂ ਜਾ ਰਹੀਆਂ ਨੇ। ਤੇ ਇੱਧਰ ਸਾਡੇ ਕਿਸਾਨ ਵੀਰ ਜਿਹੜੀ ਮੀਟਿੰਗ ਕਰ ਰਹੇ ਨੇ ਵੀ ਕਿਸ ਤਰ੍ਹਾਂ ਜਿਹੜਾ ਬਾਰਡਰ ਤੋੜਿਆ ਜਾਵੇ। ਪਾਸੇ ਆਏ ਹੋ?
ਹਾਂ ਬਾਈ, ਉਹ ਆਪਾਂ ਉਹ ਪਰਲੇ ਬਾਰਡਰ ਤੋਂ ਆਏ, ਪਰਲੇ।
ਪਰਲੇ ਬਾਰਡਰ ਤੋਂ। ਤੇ ਦੱਸੋਗੇ ਮਾੜੀ ਬੈਰੀਕੇਡ ਕਿੱਥੇ ਤੱਕ ਹੈ ਤੇ ਕਿੰਨੀ ਕੁ ਫੋਰਸ ਲੱਗੀ ਹੋਈ ਹੈ?
ਹਾਂਜੀ ਹਾਂਜੀ ਬਾਈ ਜੀ, ਸੱਤ ਤਾਂ ਲੇਅਰਾਂ ਬਣਾਈਆਂ ਗਈਆਂ ਨੇ।
ਸੱਤ ਲੇਅਰਾਂ।
ਜਿਵੇਂ ਹੁਣ ਆਹ ਇੱਕ ਲੇਅਰ ਹੈ, ਆਪਾਂ ਨੂੰ ਐ ਲੱਗਦਾ ਵੀ ਆਹੀ ਆਹੀ ਲੇਅਰ ਹੈ।
ਅੱਛਾ, ਹਾਂ ਹਾਂ
ਆਹ ਬੈਰੀਗੇਟਿੰਗ ਕੀਤੀ ਹੋਈ ਆ, ਆਦੀਆਂ ਆਪਣਾ ਸੀਮੈਂਟਡ ਕੰਧਾਂ ਕੱਢੀਆਂ ਹੋਈਆਂ ਨੇ ਤੇ ਅੱਗੇ ਫੋਰਸ ਹੈ, ਉਹਨਾਂ ਦੇ ਟੈਂਕ ਵਗੈਰਾ ਖੜੇ ਨੇ ਹਨਾ।
ਹਾਂ ਹਾਂ
ਉਹ ਉੱਪਰੋਂ ਆਪਾਂ ਸ਼ਾਇਦ ਕੈਮਰਾ ਨਾ ਕੈਚ ਕਰ ਪਾਉਂਦਾ ਹੋਵੇ, ਉਹ ਉੱਪਰੋਂ ਮੂੰਹ ਕੱਢੇ ਹੋਏ ਨੇ ਜਿਹੜੇ ਤੋਪਾਂ ਦੇ, ਉਹ ਗੋਲੇ ਸੁੱਟ ਰਹੀਆਂ ਨੇ ਜਿਹੜੀਆਂ ਉਹ ਨੇ।
ਹਾਂ ਹਾਂ ਹਾਂ, ਠੀਕ ਆ।
ਤੇ ਇਹ ਜੀਆਂ ਸੱਤ ਲੇਅਰਾਂ ਨੇ, ਦੋ ਤਾਂ ਇੱਥੇ ਨਾਲ ਹੀ ਨੇ, ਤੀਜੀ ਉਹ ਅੱਗੇ ਹੈ ਤੇ ਫਿਰ ਚਾਰ ਪਿੱਛੇ ਨੂੰ।
ਅੱਛਾ,
ਉਹ ਜਿਹੜੀ ਚਾਰ ਤਿੰਨ ਲਵੇ ਲਵੇ ਨੇ, ਚਾਰ ਫਿਰ ਫਰਕ ਨਾਲ ਨੇ।
ਪਿੱਛੇ ਨੇ।
ਹਾਂ, ਤੇ ਉਹ ਪਿਛਲੇ ਪਾਸੋਂ ਕੱਲ ਦੀ ਗੱਲ ਹੈ, ਹਰਿਆਣੇ ਦੇ ਵਿੱਚੋਂ ਸਾਡਾ ਹਰਿਆਣਾ ਭਾਈਚਾਰਾ ਜਿਹੜਾ ਹਰਿਆਣੇ ਵਾਲੇ ਕਿਸਾਨ ਨੇ ਉਹ ਚੜ੍ਹ ਕੇ ਆ ਗਏ ਸੀ ਉਧਰੋਂ ਕੱਲ।
ਅੱਛਾ,
ਅੱਜ ਨਹੀਂ ਆਏ, ਅੱਜ ਮੈਂ ਦੱਸੂਗਾ ਵੀ ਕਿਉਂ ਨਹੀਂ ਆਏ, ਉਹ ਵੀ ਵੀਡੀਓ 'ਚ ਦੱਸੂਗਾ। ਪਹਿਲਾਂ ਕੱਲ ਦੀ ਗੱਲ ਕਰਦੇ ਆਪਾਂ। ਕੱਲ ਜਦੋਂ ਉਹ ਚੜ੍ਹ ਕੇ ਆਏ ਸੀ, ਕਹਿੰਦੇ ਵੀ ਪ੍ਰਸ਼ਾਸਨ ਤੇ ਹਰਿਆਣੇ ਵਾਲੇ ਕਿਸਾਨਾਂ ਦੇ ਵਿਚਕਾਰ ਕਾਫੀ ਝੜਪ ਹੋਈ ਉਦੋਂ, ਜਦੋਂ ਇੱਧਰ ਝੜਪ ਹੋ ਰਹੀ ਸੀ ਇੱਧਰ।
ਗੱਡੀਆਂ ਮੋਟਰਸਾਈਕਲ ਹੀ ਫੁੱਟੇ ਨੇ।
ਹਾਂ, ਉਧਰ ਮੋਟਰਸਾਈਕਲ ਉਹਨਾਂ ਦੇ ਫੁੱਟੇ ਨੇ ਤੇ ਗੱਡੀਆਂ ਇਹਨਾਂ ਦੀਆਂ, ਇਹਨਾਂ ਦੀ ਗੱਡੀ ਦਾ ਵੀ ਨੁਕਸਾਨ ਕੀਤਾ ਗਿਆ, ਭੰਨੀ ਗਈ ਹੈ ਤੇ ਉਹਨਾਂ ਦੇ ਮੋਟਰਸਾਈਕਲ ਵੀ ਕਾਫੀ ਭੰਨੇ ਗਏ ਨੇ, ਕਾਫੀ ਨੁਕਸਾਨ ਹੋਇਆ। ਇਹ ਉਸੇ ਟਾਈਮ ਹੋਇਆ ਜਦੋਂ ਇੱਧਰਲੇ ਕਿਸਾਨਾਂ ਨਾਲ ਇੱਧਰ ਝੜਪ ਹੋ ਰਹੀ ਸੀ, ਉਧਰੋਂ ਉਧਰਲਿਆਂ ਨੇ ਵੀ ਹੱਲਾ ਬੋਲਤਾ ਸੀਗਾ, ਹਰਿਆਣੇ ਵਾਲਿਆਂ ਨੇ ਪਿੱਛੋਂ ਲੜ ਪਏ ਸੀਗੇ ਤੇ ਕਾਫੀ ਝੜਪ ਹੋਈ, ਪਰ ਅੱਜ।
ਅੱਛਾ, ਉਧਰੋਂ ਹਰਿਆਣੇ ਵਾਲੇ ਕਿਸਾਨ ਸੀ ਜਿਹੜੇ ਉਹ ਉਹ ਪਿੱਛੋਂ ਲੜ ਪਏ ਸੀ। ਅੱਛਾ।